ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ਦੱਸਾਂਗੇ ਕਿ H F, jersey, gir, sahiwal, ਠੀਕ ਆ ਜੀ। ਇਹਨਾਂ ਦਾ ਆਪਾਂ ਦੱਸਾਂਗੇ ਵੀ ਜਿਹੜੇ GENOMIC ਬੁੱਲ ਹੁੰਦੇ ਆ ਤੇ ਨਾਨ GENOMIC ਬੁੱਲ ਹੁੰਦੇ ਆ, ਠੀਕ ਆ ਜੀ। ਵੀ GENOMIC ਬੁੱਲ ਜੇ ਆਪਾਂ ਦਸ ਲੀਟਰ ਵਾਲੀ ਗਾਂ ਦੇ ਆਪਾਂ ਇਹਨਾਂ ਬੁੱਲਾਂ ਦਾ ਸੀਮਨ ਭਰਾਉਂਦੇ ਆ ਤਾਂ ਉਹ ਕਿੰਨਾ ਅੱਗੇ ਮਿਲਕ ਜੰਪ ਕਰ ਸਕਦੀਆਂ ਵਾ, ਤੇ ਜਿਹੜੇ ਨਾਨ GENOMIC ਬੁੱਲ ਹੁੰਦੇ ਆ, ਜੇ ਆਪਾਂ ਉਹਨਾਂ ਦਾ ਸੀਮਨ ਭਰਾਉਂਦੇ ਆ ਆਪਣੇ ਹੀਫਰਸ ਦੇ, ਠੀਕ ਆ ਜੀ, ਤਾਂ ਉਹ ਪਹਿਲੀ ਲੈਕਟੇਸ਼ਨ ਤੇ ਕਿੰਨਾ ਅੱਗੇ ਆਪਾਂ ਨੂੰ ਦੁੱਧ ਦੇ ਸਕਦੀਆਂ। ਹੁਣ ਸਭ ਤੋਂ ਪਹਿਲਾਂ ਸਮਝਣਾ ਪਊ, ਜਿਹੜੇ GENOMIC ਬੁੱਲ ਹੁੰਦੇ ਆ, ਇਹ ਹੁੰਦੇ ਆ ਆਪਣੇ ਡੀਐਨਏ ਟੈਸਟ ਹੁੰਦੇ ਆ, ਠੀਕ ਆ ਜੀ, ਜਿਨ੍ਹਾਂ ਦਾ ਬੁੱਲਾਂ ਦਾ ਡੀਐਨਏ ਟੈਸਟ ਕੀਤਾ ਹੁੰਦਾ ਤੇ ਉਹਨਾਂ ਦਾ ਇਹ ਦਿਖਾਇਆ ਗਿਆ ਹੁੰਦਾ ਬਈ ਇਹ ਇੰਨਾ ਮਿਲਕ ਰਿਕਾਰਡ ਇਹਨਾਂ ਦਾ ਖੁਦ ਦਾ ਹੁੰਦਾ, ਠੀਕ ਆ ਜੀ। ਤੇ ਜਿਹੜੇ ਨਾਨ GENOMIC ਬੁੱਲ ਹੁੰਦੇ ਆ, ਇਹ ਡੀਐਨਏ ਟੈਸਟਡ ਬੁੱਲ ਨਹੀਂ ਹੁੰਦੇ। ਇਹਨਾਂ ਦਾ ਮਾਪਿਆਂ ਦਾ ਰਿਕਾਰਡ ਚੱਕਿਆ ਹੁੰਦਾ, ਮਾਂ ਪਿਓ ਦਾ, ਪੇਰੈਂਟਸ ਐਵਰੇਜ ਲਿਖੀ ਹੁੰਦੀ, ਮਿਲਕ ਐਵਰੇਜ, ਜਿਹਦੇ ਵਿੱਚ ਇਹਨਾਂ ਦਾ ਦੱਸਿਆ ਹੁੰਦਾ ਕਿ ਇਹ ਅੱਗੇ ਇੰਨਾ ਮਿਲਕ ਰਿਕਾਰਡ ਦੇ ਸਕਦੇ ਆ, ਠੀਕ ਆ। ਜਿਵੇਂ ਕਿ ਆਪਾਂ ਏ ਬੀ ਐਸ ਦੇ ਸੀਮਨ ਦੇ ਆਪਾਂ ਕਿਸੇ ਦੀ ਵੀ ਸਰਚ ਮਾਰਦੇ ਆ, ਉਹਦੇ ਤੇ ਆਪਣੀ ਰਿਲਾਇਬਿਲਟੀ ਅੱਸੀ ਤੋਂ ਬਿਆਸੀ ਪਰਸੈਂਟ ਹੁੰਦੀ ਹੈ GENOMIC ਬੁੱਲਸ ਦੀ। ਜਿਹੜੇ ਨਾਨ GENOMIC ਬੁੱਲ ਹੁੰਦੇ ਆ, ਉਹਨਾਂ ਦੀ ਆਪਾਂ ਪੰਜਾਹ ਪਰਸੈਂਟ ਰਿਲਾਇਬਿਲਟੀ ਮੰਨਣੀ ਹੁੰਦੀ ਹੈ, ਠੀਕ ਆ ਜੀ। ਸੋ ਇਹ ਦੋਨਾਂ ਇਹਨਾਂ ਦਾ ਅੰਤਰ ਸੀਗਾ। ਹੁਣ ਆਪਾਂ ਦੇਖਦੇ ਹਾਂ ਅੱਗੇ ਬਈ ਜਿਵੇਂ ਕਿ ਐਚ ਐਫ ਵਿੱਚ ਆਪਣੇ GENOMIC ਟੈਸਟਡ ਬੁੱਲ ਆ ਜਾਂਦੇ ਆ ਜੀ, ਜਿਹੜੇ ਏ ਬੀ ਐਸ ਦੇ, ਜਿਵੇਂ ਅਰਮਾਡਾ, ਸਪਾਈਕ, ਬਰੂਟ ਹਨਾ, ਐਵਰੈਸਟ, ਟਰਨਾਡੋ ਚੈਂਪੀਅਨ, ਹੋਰ ਵੀ ਕਈ ਆਪਣੇ ਬੁੱਲ ਆ ਜਾਂਦੇ ਜਿਨ੍ਹਾਂ ਦਾ ਨਾਬ ਕੋਡ ਬਕਾਇਦਾ ਲਿਖਿਆ ਹੁੰਦਾ ਵਾ। ਇਹ ਡਬਲਯੂ ਡਬਲਯੂ ਐਸ ਵਿੱਚ ਵੀ GENOMIC ਬੁੱਲ ਕਾਫੀ ਆ ਜਾਂਦੇ ਆ, ਠੀਕ ਆ ਜੀ। ਬਟ ਆਪਾਂ ਤੁਹਾਨੂੰ ਇਹਨਾਂ ਦੀ ਮਿਲਕ ਦੇ ਦੱਸਣਾ ਐਵਰੇਜ ਵੀ ਕਿਵੇਂ ਨਿਕਲਦੀ ਆ ਤੇ ਕਿੰਨੀ ਮਿਲਕ ਆਪਾਂ ਨੂੰ ਫਸਟ ਲੈਕਟੇਸ਼ਨ ਤੇ ਇਹਨਾਂ ਦੀ ਦੇ ਸਕਦੇ ਆ ਜੋ ਹੀਫਰਸ ਹੋਣਗੀਆਂ, ਠੀਕ ਆ ਜੀ। ਇਹ ਆਪਾਂ ਤੁਹਾਨੂੰ ਫਾਰਮੂਲਾ ਵੀ ਦੱਸ ਦਿਆਂਗੇ ਵੀ ਕਿਵੇਂ ਆਪਾਂ ਮਿਲਕ ਦੀ ਐਵਰੇਜ ਕੱਢਣੀ ਆ। ਸੋ ਤੁਸੀਂ ਜਦੋਂ ਵੀ ਕਿਸੇ ਸੀ ਸੀਮਨ ਭਰਾਉਣਾ ਵਾ, ਠੀਕ ਆ ਜੀ, ਤਾਂ ਤੁਸੀਂ ਉਹ ਫਾਰਮੂਲੇ ਦੇ ਅਨੁਸਾਰ ਆਪਣੇ ਜੋ ਸੀਮਨ ਤੁਸੀਂ ਚੋਣ ਕੀਤੀ ਹੁੰਦੀ ਆ, ਉਹਨਾਂ ਦੀ ਅੱਗੇ ਮਿਲਕ ਦੀ ਐਵਰੇਜ ਖੁਦ ਵੀ ਕੱਢ ਸਕਦੇ ਆ, ਠੀਕ ਆ। ਜਿਵੇਂ ਹੁਣ ਆਪਾਂ ਆਹ ਅਰਮਾਡਾ ਬੁੱਲ ਲਿਆ, ਇਹਦਾ ਆਪਾਂ ਦੇਖੀਏ ਮਿਲਕ ਪਲੱਸ ਤੇਤੀ ਐਲ ਬੀ ਐਸ ਕਰ ਰਿਹਾ ਵਾ, ਬਿਆਸੀ ਪਰਸੈਂਟ ਰਿਲਾਇਬਿਲਟੀ ਲਿਖੀ ਹੋਈ ਹੈ ਇਹਨਾਂ ਦੀ, ਵੀ ਆਪਾਂ ਬਿਆਸੀ ਪਰਸੈਂਟ ਇਹਦੇ ਅੰਕੜੇ ਤੇ ਯਕੀਨ ਕਰਨਾ ਵਾ। ਤੇ ਇਸ ਦਾ ਜੋ ਦਿੱਕਤ ਟੀ ਪੀ ਆਈ ਸਕੋਰ ਹੈਗਾ ਅਠਾਈ ਸੌ ਵੀਹ, ਠੀਕ ਆ ਜੀ। ਇਹ ਆਪਣਾ ਅਰਮਾਡਾ ਦਾ ਬੁੱਲ ਆ ਏ ਬੀ ਐਸ ਦਾ। ਜੇ ਹੁਣ ਆਪਾਂ ਐਵਰੇਜ ਕੱਢੀਏ ਵੀ ਅਰਮਾਡਾ ਬੁੱਲ ਦਾ ਆਪਾਂ ਦਸ ਲੀਟਰ ਵਾਲੀ ਗਾਂ ਦੇ ਮਿਲਕ ਜਿਹੜੀ ਆ ਉਹ ਕਰ ਰਹੀ ਆ, ਦੁੱਧ ਦੇ ਰਹੀ ਆ, ਜੇ ਆਪਾਂ ਉਸ ਦੇ ਸੀਮਨ ਭਰਾਈਏ ਅਰਮਾਡਾ ਦਾ, ਤਾਂ ਜੋ ਅੱਗੇ ਜਦੋਂ ਵੱਛੀ ਆਊਗੀ ਉਹ ਆਪਾਂ ਨੂੰ ਕਿੰਨਾ ਮਿਲਕ ਦੇ ਸਕਦੀ ਆ। ਹੁਣ ਮੰਨ ਕੇ ਚਲੋ ਨੰਬਰ ਦੋ ਤੇ ਦੇਖੋ ਤੁਸੀਂ ਲਿਖਿਆ ਵੀ ਅਰਮਾਡਾ ਦਾ ਪਲੱਸ ਤੇਤੀ ਐਲ ਬੀ ਐਸ ਕਰ ਰਿਹਾ ਵਾ, ਜੋ ਕਿ ਇਸ ਦੀ ਪੂਰੀ ਔਸਤ ਆ ਰਹੀ ਆ ਤਿੰਨ ਸੌ ਪੰਜ ਦਿਨਾਂ ਦੀ ਛੱਬੀ ਹਜ਼ਾਰ ਤਿੰਨ ਸੌ ਅਠਾਈ ਐਲ ਬੀ ਐਸ, ਜਿਹਦੇ ਵਿੱਚ ਆਪਾਂ ਤੇਤੀ ਐਲ ਬੀ ਐਸ ਐਡ ਕਰ ਦੇਣਾ, ਟੋਟਲ ਹੋ ਗਿਆ ਛੱਬੀ ਹਜ਼ਾਰ ਤਿੰਨ ਸੌ ਇਕਾਹਠ ਐਲ ਬੀ ਐਸ, ਠੀਕ ਆ ਜੀ। ਹੁਣ ਜੇ ਆਪਾਂ ਇਹਨੂੰ ਕਿਲੋਗ੍ਰਾਮ ਵਿੱਚ ਕੱਢਣਾ ਵਾ, ਛੱਬੀ ਹਜ਼ਾਰ ਤਿੰਨ ਸੌ ਇਕਾਹਠ ਨੂੰ ਦੋ ਪੁਆਇੰਟ ਦੋ ਤੇ ਆਪਾਂ ਡਿਵਾਈਡ ਕਰ ਦੇਣਾ, ਗਿਆਰਾਂ ਹਜ਼ਾਰ ਨੌ ਸੌ ਬਿਆਸੀ ਕਿਲੋਗ੍ਰਾਮ ਇਸ ਦੀ ਤਿੰਨ ਸੌ ਪੰਜ ਦਿਨਾਂ ਦੀ ਔਸਤ ਆ ਗਈ ਜੀ। ਜੇ ਆਪਾਂ ਡੇਲੀ ਔਸਤ ਦੇਖੀਏ ਤਾਂ ਉਨਤਾਲੀ ਪੁਆਇੰਟ ਅਠਾਈ ਲੀਟਰ ਆ ਰਹੀ ਹੈ ਅਰਮਾਡਾ ਬੁੱਲ ਦੀ ਡੇਲੀ ਦੀ ਔਸਤ, ਠੀਕ ਆ। ਜਿਵੇਂ ਜਿਵੇਂ ਕਿ ਆਪਾਂ ਬਿਆਸੀ ਪਰਸੈਂਟ ਅੰਕੜੇ ਤੇ ਯਕੀਨ ਕਰਨਾ ਵਾ, ਉਨਤਾਲੀ ਪੁਆਇੰਟ ਅਠਾਈ ਨੂੰ ਜ਼ੀਰੋ ਪੁਆਇੰਟ ਬਿਆਸੀ ਨਾਲ ਆਪਾਂ ਗੁਣਾ ਕਰ ਦੇਣਾ, ਜੋ ਕਿ ਬੱਤੀ ਪੁਆਇੰਟ ਇੱਕੀ ਲੀਟਰ ਔਸਤ ਆ ਗਈ। ਜਿਵੇਂ ਕਿ ਬੁੱਲ ਦੀ ਉਨਤਾਲੀ ਲੀਟਰ ਆ ਰਹੀ ਆ, ਬਿਆਸੀ ਪਰਸੈਂਟ ਅੰਕੜਿਆਂ ਦਾ ਆਪਾਂ ਯਕੀਨ ਕਰਕੇ ਬੱਤੀ ਪੁਆਇੰਟ ਇੱਕੀ ਔਸਤ ਇੱਕ ਦਿਨ ਦੀ ਆਪਾਂ ਨੂੰ ਮਿਲਕ ਦੀ ਮਿਲਣੀ ਆ, ਠੀਕ ਆ ਜੀ। ਜੇ ਹੁਣ ਆਪਾਂ ਅੱਗੇ ਦਸ ਲੀਟਰ ਵਾਲੀ ਗਾਂ ਦੇ ਧਰਾਉਣੇ ਆ, ਤਾਂ ਆਪਾਂ ਇਹ ਬੱਤੀ ਪੁਆਇੰਟ ਇੱਕੀ ਨੂੰ ਦੋ ਤੇ ਉੱਪਰ ਡਿਵਾਈਡ ਕਰ ਦੇਣਾ, ਸੋਲਾਂ ਪੁਆਇੰਟ ਦਸ ਲੀਟਰ ਔਸਤ ਆ ਗਈ, ਠੀਕ ਆ ਜੀ। ਜਿਵੇਂ ਕਿ ਹੁਣ ਆਪਾਂ ਅੱਠਵੇਂ ਨੰਬਰ ਦਾ ਸਟੈਪ ਪੜ੍ਹੋ ਤੁਸੀਂ, add to cows milk ਦਸ ਪਲੱਸ ਬੱਤੀ ਪੁਆਇੰਟ ਇੱਕੀ, ਇਹ ਕਿੰਨਾ ਹੋ ਗਿਆ? ਬਿਆਲੀ ਲੀਟਰ ਹੋ ਗਿਆ, ਠੀਕ ਆ ਜੀ। ਇਸ ਨੂੰ ਆਪਾਂ ਦੋ ਤੇ ਡਿਵਾਈਡ ਕਰ ਦੇਣਾ, ਤਾਂ ਪਹਿਲੀ ਲੈਕਟੇਸ਼ਨ ਤੇ ਆਪਣੀਆਂ ਜੋ ਹੀਫਰਸ ਹੋਣਗੀਆਂ ਅਰਮਾਡਾ ਬੁੱਲ ਦੀਆਂ, ਜੋ ਕਿ ਆਪਾਂ ਦਸ ਲੀਟਰ ਵਾਲੀ ਗਾਂ ਦੇ ਸੀਮਨ ਭਰਾਇਆ ਵਾ, ਇੱਕੀ ਪੁਆਇੰਟ ਦਸ ਲੀਟਰ ਆਪਾਂ ਨੂੰ ਇੱਕ ਦਿਨ ਦੀ ਔਸਤ ਮਿਲ ਸਕਦੀ ਹੈ, ਠੀਕ ਹੈ ਜੀ। ਮਤਲਬ ਕਿ ਆਪਾਂ ਨੂੰ ਇੱਕੀ ਪੁਆਇੰਟ ਦਸ ਲੀਟਰ ਔਸਤ ਮਿਲ ਸਕਦੀ ਆ ਪਹਿਲੀ ਲੈਕਟੇਸ਼ਨ ਤੇ, ਜਦੋਂ ਆਪਾਂ ਦਸ ਲੀਟਰ ਵਾਲੀ ਗਾਂ ਦੇ ਸੀਮਨ ਭਰਾਉਂਦੇ ਆ ਅਰਮਾਡਾ ਦੇ। ਜਿਵੇਂ ਜਿਵੇਂ ਉਸ ਦੀ ਅੱਗੇ ਲੈਕਟੇਸ਼ਨ ਵੱਧਦੀ ਜਾਊਗੀ, ਦੂਸਰੇ ਜਾਂ ਤੀਸਰੇ ਲੈਕਟੇਸ਼ਨ ਤੇ ਜਾਊਗੀ, ਤਾਂ ਉਸ ਦੀ ਜੋ ਦੁੱਧ ਦੀ ਐਵਰੇਜ ਆ ਐਟੋਮੈਟਿਕ ਵੱਧਦੀ ਜਾਊਗੀ, ਠੀਕ ਆ ਜੀ। ਸੋ ਆਪਾਂ ਨੂੰ ਉਨਤਾਲੀ ਪੁਆਇੰਟ ਅਠਾਈ ਲੀਟਰ ਤੋਂ ਦੇਖ ਲਓ ਤੁਸੀਂ ਸੋਲਾਂ ਲੀਟਰ ਘੱਟ ਕੇ ਇੱਕੀ ਪੁਆਇੰਟ ਦਸ ਲੀਟਰ ਔਸਤ ਮਿਲ ਰਹੀ ਆ ਫਸਟ ਲੈਕਟੇਸ਼ਨ ਤੇ ਦਸ ਲੀਟਰ ਵਾਲੀ ਗਾਂ ਦੇ ਜੇ ਆਪਾਂ ਧਰਾਉਂਦੇ ਆ ਰਮਾਡਾ ਬੁੱਲ ਦਾ ਸੀਮਨ। ਹੁਣ ਜੇ ਆਪਾਂ ਗੱਲ ਕਰੀਏ ਨਾਨ ਜੈਨੋਮਿਕ ਬੁਲਸ ਦੀ, ਠੀਕ ਆ ਜੀ। ਬੁੱਲ ਦਾ ਜਿਹੜਾ ਮਦਰ ਦਾ ਮਿਲਕ ਰਿਕਾਰਡ ਮੰਨ ਲਓ ਪੰਦਰਾਂ ਹਜ਼ਾਰ ਆ, ਠੀਕ ਆ ਜੀ। ਵੈਸੇ ਬਹੁਤ ਘੱਟ ਬੁੱਲ ਨੇ ਜਿਨ੍ਹਾਂ ਦਾ ਪੰਦਰਾਂ ਹਜ਼ਾਰ ਮਿਲਕ ਰਿਕਾਰਡ ਆ ਰਿਹਾ ਨਾਨ ਜੈਨੋਮਿਕ ਬੁੱਲ ਦਾ, ਅੱਠ ਤੋਂ ਦਸ ਬੁੱਲ ਹੋ ਸਕਦੇ ਆ। ਇਹਨਾਂ ਦਾ ਆਪਾਂ ਪੰਜਾਹ ਪਰਸੈਂਟ ਰਿਲਾਇਬਿਲਟੀ ਮੰਨਣੀ ਆ ਬਈ ਇਹਨਾਂ ਦੀ ਰਿਲਾਇਬਿਲਟੀ ਪੰਜਾਹ ਪਰਸੈਂਟ ਆ, ਠੀਕ ਆ ਜੀ, ਅੰਕੜੇ 'ਤੇ ਆਪਾਂ ਜੋ ਯਕੀਨ ਕਰਨਾ। ਹੁਣ ਜੇ ਆਪਾਂ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਵੇਖੀਏ, ਪੰਦਰਾਂ ਹਜ਼ਾਰ ਨੂੰ ਆਪਾਂ ਦੋ 'ਤੇ ਡਿਵਾਈਡ ਕਰ ਦੇਣਾ, ਪਝੱਤਰ ਸੌ ਲੀਟਰ ਹੋ ਗਈ ਔਸਤ, ਠੀਕ ਆ ਜੀ, ਜੋ ਕਿ ਚੌਵੀ ਲੀਟਰ ਔਸਤ ਹੋ ਗਈ ਇੱਕ ਦਿਨ ਦੀ, ਠੀਕ ਆ ਜੀ। ਸੋ ਆਪਾਂ ਇਸ ਦੇ ਨਾਲ ਹੀ ਦੇਖਣਾ ਵੀ ਦਸ ਲੀਟਰ ਵਾਲੀ ਆਪਾਂ ਨੂੰ ਮਿਲਕ ਦੇ ਰਹੀ ਆ ਗਾਂ, ਦਸ ਲੀਟਰ ਦੇ ਵਿੱਚ ਪਲੱਸ ਆਪਾਂ ਚੌਵੀ ਲੀਟਰ ਐਡ ਕਰ ਦੇਣਾ ਵਾ, ਜੋ ਇਸ ਦੀ ਔਸਤ ਆ ਰਹੀ ਆ ਆਪਾਂ, ਠੀਕ ਆ ਜੀ। ਚੌਵੀ ਦਸ ਹੋ ਗਿਆ ਚੌਂਤੀ, ਉਸ ਨੂੰ ਆਪਾਂ ਦੋ 'ਤੇ ਕਰ ਦੇਣਾ ਡਿਵਾਈਡ, ਸਤਾਰਾਂ ਲੀਟਰ ਦੀ ਔਸਤ ਆਪਾਂ ਨੂੰ ਆ ਰਹੀ ਆ, ਠੀਕ ਆ ਜੀ। ਜਿਵੇਂ ਕਿ ਮਾਰਕੀਟ ਵਿੱਚ ਆਮ ਤੌਰ 'ਤੇ ਜਿਹੜੇ ਬੁੱਲ ਆ ਨੌਨ ਜੈਨੋਮਿਕ, ਉਹਨਾਂ ਦਾ ਜੋ ਮਿਲਕ ਰਿਕਾਰਡ ਆ ਉਹ ਸਿਰਫ ਅੱਠ ਹਜ਼ਾਰ ਤੋਂ ਬਾਰਾਂ ਹਜ਼ਾਰ ਲੀਟਰ ਆ ਰਿਹਾ ਵਾ। ਇਹ ਆਪਾਂ ਮਦਰ ਦੇ ਅ- ਅਨੁਸਾਰ ਜੋ ਆਪਣੇ ਕੁਛ ਕੁ ਬੁੱਲ ਆ ਜਿਨ੍ਹਾਂ ਦਾ ਪੰਦਰਾਂ ਹਜ਼ਾਰ ਲੀਟਰ ਆ ਰਿਹਾ, ਉਹਨਾਂ ਦੀ ਆਪਾਂ ਔਸਤ ਕੱਢੀ ਸੀ, ਆਪਾਂ ਨੂੰ ਦਸ ਲੀਟਰ ਦੀ ਸਤਾਰਾਂ ਲੀਟਰ ਮਿਲ ਸਕਦੀ ਆ। ਵੈਸੇ ਇਹਨਾਂ ਦਾ ਜੋ ਅੰਕੜਾ ਚੱਲ ਰਿਹਾ ਅੱਠ ਤੋਂ ਬਾਰਾਂ ਹਜ਼ਾਰ ਲੀਟਰ ਔਸਤ ਆ ਰਹੀ ਆ, ਜੋ ਕਿ ਨੌਨ ਜੈਨੋਮਿਕ ਬੁੱਲ ਆ, ਠੀਕ ਆ ਜੀ। ਜਿਵੇਂ ਕਿ ਹੁਣ ਆਪਣੇ ਜਿਹੜੇ ਜੈਨੋਮਿਕ ਬੁੱਲ ਹੁੰਦੇ ਆ, ਉਹਨਾਂ ਵਿੱਚ ਸਾਰਾ ਲਿਖਿਆ ਹੁੰਦਾ ਉਹਨਾਂ ਦਾ ਮਸਟੈਟਸ ਦਾ, ਪੈਰਾਂ ਦਾ ਸਕੋਰ, ਅਡਰ ਦਾ ਸਕੋਰ, ਸਟਰਕਚਰ ਸਾਰਾ ਕੁਝ ਲਿਖਿਆ ਹੁੰਦਾ। ਜੋ ਨੌਨ ਜੈਨੋਮਿਕ ਬੁੱਲ ਹੁੰਦੇ, ਇਹਨਾਂ ਦਾ ਆਪਾਂ ਨੂੰ ਇਹ ਕੋਈ ਵੀ ਡਾਟਾ ਨਹੀਂ ਮਿਲਣਾ ਸੀ ਡੀ ਸੀ ਬੀ ਦਾ, ਜਿਸ ਵਿੱਚ ਆਪਾਂ ਨੂੰ ਪੈਰਾਂ ਦਾ ਸਕੋਰ ਲਿਖਿਆ ਹੋਵੇ, ਲੇਵੇ ਦਾ ਸਕੋਰ ਲਿਖਿਆ ਹੋਵੇ ਜਾਂ ਉਸ ਦੇ ਢਾਂਚਾ ਵਗੈਰਾ, ਇਹਨਾਂ ਦਾ ਨੌਨ ਜੈਨੋਮਿਕ ਬੁੱਲ ਦਾ ਆਪਾਂ ਨੂੰ ਕਿਤੇ ਵੀ ਨਹੀਂ ਮਿਲਣਾ, ਠੀਕ ਆ ਜੀ। ਹੁਣ ਜੇ ਆਪਾਂ ਇਸ ਤੋਂ ਅੱਗੇ ਜਰਸੀ ਬੁੱਲ ਦੀ ਗੱਲ ਕਰਦੇ ਹਾਂ ਵੀ ਜਰਸੀ ਦੇ ਜੈਨੋਮਿਕ ਬੁੱਲ ਦੇ ਟੈਸਟਡ ਹੁੰਦੇ ਆ, ਜਿਨ੍ਹਾਂ ਵਿੱਚ ਆਪਣੇ ਏ ਬੀ ਐਸ ਦੇ ਮੰਨ ਕੇ ਚਲੋ ਬੂਨ ਆ ਗਿਆ, ਬਿੱਗ ਸ਼ਾਟ, ਟਰੈਂਟ, ਜੈਗ, ਐਟਸੈਟਰਾ, ਹੋਰ ਕਈ ਬੁੱਲ ਆ ਜਾਂਦੇ ਆ, ਡਬਲਯੂ ਡਬਲਯੂ ਐਸ ਦੇ ਲਾ ਲਓ, ਕਿੰਨੇ ਵੀ ਸੀ ਆਰ ਵੀ ਕੰਪਨੀ ਦੇ ਹੋ ਗਏ, ਸੀ ਆਰ ਆਈ ਦੇ ਹੋ ਗਏ, ਠੀਕ ਆ ਜੀ। ਸੋ ਉਹਨਾਂ ਦਾ ਜੇ ਆਪਾਂ ਅੱਗੇ ਇਹਨਾਂ ਦਾ ਕੱਢਣਾ ਹੋਵੇ ਅੰਕੜਾ ਵੀ ਕਿਵੇਂ ਨਿਕਲ ਸਕਦਾ ਵਾ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ, ਆਪਾਂ ਜਰਸੀ ਬੁੱਲ ਦਾ ਬਿੱਗ ਸ਼ਾਟ ਬੁੱਲ ਲੈ ਲਿਆ, ਠੀਕ ਆ ਜੀ। ਇਸ ਦਾ ਤੁਸੀਂ ਮਿਲਕ ਦੇਖ ਸਕਦੇ ਆ, ਪਲੱਸ ਤਿੰਨ ਸੌ ਇੱਕੀ ਐਲ ਬੀ ਐਸ ਆ ਰਿਹਾ, ਜੇ ਪੀ ਆਈ ਸਕੋਰ ਇਸ ਦਾ ਇੱਕ ਸੌ ਸੈਂਤੀ ਆ ਰਿਹਾ ਵਾ। ਸੋ ਤੁਸੀਂ ਦੇਖ ਸਕਦੇ ਆ, ਆਪਣਾ ਇਸ ਦਾ ਜੋ ਹੈਗਾ ਰਿਲਾਇਬਿਲਟੀ ਸਤੱਤਰ ਪਰਸੈਂਟ ਆ ਜੀ, ਸਤੱਤਰ ਪਰਸੈਂਟ ਰਿਲਾਇਬਿਲਟੀ ਆ ਬਿੱਗ ਸ਼ਾਟ ਬੁੱਲ ਦੀ। ਜੇ ਹੁਣ ਆਪਾਂ ਇਸ ਨੂੰ ਫਸਟ ਲੈਕਟੇਸ਼ਨ ਤੇ ਕੱਢਣਾ ਹੋਵੇ, ਦਸ ਲੀਟਰ ਵਾਲੀ ਮੰਨ ਕੇ ਚਲੋ ਗਾਂ ਦੇ ਆਪਾਂ ਬਿੱਗ ਸ਼ਾਟ ਦਾ ਲਗਾ ਰਹੇ ਹਾਂ ਸੀਮਨ, ਠੀਕ ਆ ਜੀ। ਉਸ ਦੀ ਆਪਾਂ ਦੇਖੋ ਨੰਬਰ ਦੋ ਤੇ ਬਿੱਗ ਸ਼ਾਟ ਬੁੱਲ ਪੀਟੀਏ ਤਿੰਨ ਸੌ ਇੱਕੀ ਐਲਬੀਐਸ ਪਲੱਸ ਕਰਕੇ ਦੇ ਰਿਹਾ। ਟੋਟਲ ਇਸ ਦਾ ਹੈਗਾ ਜੀ ਉੱਨੀ ਹਜ਼ਾਰ ਦੋ ਸੌ ਅਠਾਈ, ਜਿਸ ਵਿੱਚ ਆਪਾਂ ਤਿੰਨ ਸੌ ਇੱਕੀ ਐਡ ਕਰ ਦੇਣਾ ਵਾ, ਉੱਨੀ ਹਜ਼ਾਰ ਪੰਜ ਸੌ ਉਣੰਜਾ ਐਲਬੀਐਸ ਹੋ ਗਿਆ। ਕਨਵਰਟ ਟੂ ਇਹਨੂੰ ਕੇਜੀ ਕਰ ਲੈਣਾ, ਉੱਨੀ ਹਜ਼ਾਰ ਪੰਜ ਸੌ ਉਣੰਜਾ ਨੂੰ ਦੋ ਪੁਆਇੰਟ ਦੋ ਤੇ ਆਪਾਂ ਡਿਵਾਈਡ ਕਰਕੇ ਅਠਾਸੀ ਸੌ ਪਚਾਸੀ ਕੇਜੀ ਹੋ ਗਿਆ, ਠੀਕ ਆ ਜੀ। ਪੰਜਵੇਂ ਨੰਬਰ ਤੇ ਦੇਖੋ ਤੁਸੀਂ, ਅਠਾਸੀ ਸੌ ਪਚਾਸੀ ਕੇਜੀ ਨੂੰ ਤਿੰਨ ਸੌ ਪੰਜ ਤੇ ਡਿਵਾਈਡ ਕਰ ਦੇਣਾ, ਕਿਉਂਕਿ ਆਪਾਂ ਤਿੰਨ ਸੌ ਪੰਜ ਦਿਨ ਮਿਲਕ ਲੈਣਾ ਹੁੰਦਾ ਇਹਨਾਂ ਦਾ। ਉਨੱਤੀ ਪੁਆਇੰਟ ਤੇਰਾਂ ਲੀਟਰ ਔਸਤ ਆ ਰਹੀ ਹੈ ਇੱਕ ਦਿਨ ਦੀ। ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ, ਸਤੱਤਰ ਪਰਸੈਂਟ ਆਪਾਂ ਇਹ ਅੰਕੜੇ ਵਿਸ਼ਵਾਸਯੋਗ ਨੇ ਇਹਨਾਂ ਦੇ। ਸੋ ਉਨੱਤੀ ਪੁਆਇੰਟ ਤੇਰਾਂ ਨੂੰ ਆਪਾਂ ਜ਼ੀਰੋ ਪੁਆਇੰਟ ਸਤੱਤਰ ਨਾਲ ਗੁਣਾ ਕਰ ਦੇਣਾ, ਜੋ ਕਿ ਬਾਈ ਪੁਆਇੰਟ ਤਰਤਾਲੀ ਲੀਟਰ ਆਪਾਂ ਨੂੰ ਇੱਕ ਦਿਨ ਦੀ ਔਸਤ ਮਿਲ ਕੇ ਆ ਰਹੀ ਆ ਜੈਨੂਮਿਕ ਬੁੱਲ ਬਿੱਗ ਸ਼ਾਟ ਦੀ, ਠੀਕ ਆ ਜੀ। ਜੇ ਹੁਣ ਆਪਾਂ ਦਸ ਲੀਟਰ ਵਾਲੀ ਕਾਓ ਦੇ ਧਰਾਉਂਦੇ ਆ, ਤਾਂ ਆਪਾਂ ਦਸ ਪਲੱਸ ਬਾਈ ਪੁਆਇੰਟ ਤਰਤਾਲੀ ਲੀਟਰ ਕਰ ਦੇਣਾ, ਜੋ ਕਿ ਹੋ ਗਿਆ ਬੱਤੀ ਪੁਆਇੰਟ ਤਰਤਾਲੀ, ਤੇ ਜਿਸ ਨੂੰ ਆਪਾਂ ਦੋ ਤੇ ਡਿਵਾਈਡ ਕਰ ਦੇਣਾ, ਸੋਲਾਂ ਲੀਟਰ ਔਸਤ ਆਪਾਂ ਨੂੰ ਪਹਿਲੀ ਲੈਕਟੇਸ਼ਨ ਤੇ ਬਿੱਗ ਸ਼ਾਟ ਦੇ ਜਰਸੀ ਬੁੱਲ ਦੀਆਂ ਅੱਗੇ ਜੋ ਵੱਛੀਆਂ ਆਉਣਗੀਆਂ ਉਹਨਾਂ ਨੂੰ ਮਿਲ ਸਕਦੀ ਆ, ਠੀਕ ਆ ਜੀ। ਸੋ ਇਹ ਆਪਣਾ ਫਾਰਮੂਲਾ ਵਾ ਵੀ ਆਪਾਂ ਕਿਸ ਤਰ੍ਹਾਂ ਅੱਗੇ ਮਿਲਕ ਦੇਖਣਾ ਵੀ ਆਪਾਂ ਨੂੰ ਫਸਟ ਲੈਕਟੇਸ਼ਨ ਤੇ ਇੰਨੇ ਲੀਟਰ ਵਾਲੀ ਗਾਂ ਇੰਨਾ ਮਿਲਕ ਦੇ ਸਕਦੀ ਆ, ਪੰਦਰਾਂ ਲੀਟਰ ਵਾਲੀ ਇੰਨਾ ਦੇ ਸਕਦੀ ਆ, ਵੀਹ ਲੀਟਰ ਵਾਲੀ ਇੰਨਾ ਦੇ ਸਕਦੀ ਆ। ਸੋ ਤੁਸੀਂ ਇਹ ਘਰੇ ਵੀ ਆਪਦੇ ਅਨੁਸਾਰ ਜੋ ਤੁਸੀਂ ਬੁੱਲ ਦੀ ਚੋਣ ਕੀਤੀ ਆ, ਉਸ ਦੇ ਅੰਕੜਿਆਂ ਦੇ ਅਨੁਸਾਰ ਇੰਨਾ ਤੁਸੀਂ ਅੱਗੇ ਖੁਦ ਵੀ ਕੱਢ ਸਕਦੇ ਆ, ਠੀਕ ਆ ਜੀ, ਡਾਟਾ। ਇਸ ਤੋਂ ਅੱਗੇ ਦੇਖੋ ਜੀ, ਆ ਗਿਆ ਸਾਹੀਵਾਲ, ਗਿਰ, ਮੋਹਰਾ, ਜਿਨ੍ਹਾਂ ਦੀ ਆਪਣਾ ਉਹਦਾ ਮਾਂ ਦਾ ਰਿਕਾਰਡ ਲਿਆ ਇਹਨਾਂ ਨੇ, ਠੀਕ ਆ ਜੀ। ਨੌਨ ਜੈਨਮਿਕ ਬੁੱਲ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਆ, ਮਾਂ ਦਾ ਰਿਕਾਰਡ ਲਿਆ ਇਹਨਾਂ ਦਾ। ਪੰਜ ਹਜ਼ਾਰ ਮੰਨ ਕੇ ਚੱਲੋ ਮਾਂ ਦਾ ਮਿਲਕ ਰਿਕਾਰਡ ਆ ਰਿਹਾ ਵਾ। ਇਸ ਨੂੰ ਆਪਾਂ ਪੰਜਾਹ ਪਰਸੈਂਟ ਯਕੀਨ ਕਰਨਾ, ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਤੁਹਾਨੂੰ ਆਪਾਂ, ਪੰਜ ਹਜ਼ਾਰ ਨੂੰ ਦੋ ਤੇ ਡਿਵਾਈਡ ਕਰਕੇ ਪੱਚੀ ਸੌ ਲੀਟਰ ਹੋ ਗਿਆ ਜੀ, ਠੀਕ ਆ ਜੀ। ਪੱਚੀ ਸੌ ਲੀਟਰ ਨੂੰ ਆਪਾਂ ਤਿੰਨ ਸੌ ਪੰਜਾ ਤੇ ਭਾਗ ਕਰ ਦੇਣਾ, ਜੋ ਕਿ ਹੋ ਗਿਆ ਅੱਠ ਪੁਆਇੰਟ ਉੱਨੀ ਲੀਟਰ। ਜੇ ਹੁਣ ਆਪਾਂ ਦਸ ਲੀਟਰ ਵਾਲੀ ਗਾਂ ਦੇ ਧਰਾਉਂਦੇ ਆ, ਦਸ ਗੁਣਾ ਅਠਾਰਾਂ, ਉੱਨੀ ਉੱਨੀ ਪੁਆਇੰਟ ਦੋ ਹੋ ਗਿਆ, ਤੇ ਉਸ ਨੂੰ ਆਪਾਂ ਦੋ ਤੇ ਡਿਵਾਈਡ ਕਰ ਦੇਣਾ, ਜੋ ਕਿ ਹੋ ਗਿਆ ਨੌਂ ਪੁਆਇੰਟ ਜ਼ੀਰੋ ਨੌਂ। ਮਤਲਬ ਕਿ ਦਸ ਲੀਟਰ ਵਾਲੀ ਗਾਂ ਦਾ ਮਿਲਕ, ਸੌਰੀ, ਸਾਹੀਵਾਲ, ਗਿਰ, ਮੋਹਰਾ ਜੋ ਵੀ ਹੋਊਗਾ, ਉਸ ਦਾ ਦਸ ਲੀਟਰ ਤੋਂ ਘੱਟ ਕੇ ਨੌਂ ਪੁਆਇੰਟ ਨੌਂ ਲੀਟਰ ਰਹਿ ਜਾਣਾ। ਜੇ ਉਹ ਪੂਰੀ ਆਪਦੀ ਪੀਕ ਤੇ ਜਾਂਦੀ ਆ ਤਾਂ ਤੇਰਾਂ ਤੋਂ ਚੌਦਾਂ ਲੀਟਰ ਤੱਕ ਜਾ ਸਕਦੀ ਆ, ਠੀਕ ਆ ਜੀ, ਕਿਉਂਕਿ ਇਹ ਪੱਚੀ ਪਰਸੈਂਟ ਅੰਕੜੇ ਆਪਾਂ ਅੱਗੇ ਵਿਸ਼ਵਾਸਯੋਗ ਤੇ ਆਉਣੇ ਆ। ਨੰਬਰ ਦੋ ਤੇ ਆਪਾਂ ਜੇ ਦੇਖੀਏ, ਉਸ ਦੇ ਪੇਰੈਂਟਸ ਦੀ ਐਵਰੇਜ ਲੈਂਦੇ ਆ, ਮੰਨ ਕੇ ਚੱਲੋ ਪੰਜ ਹਜ਼ਾਰ ਲੀਟਰ ਆ ਰਿਹਾ ਵਾ, ਉਸ ਨੂੰ ਆਪਾਂ ਤਿੰਨ ਸੌ ਪੰਜ ਦੇ ਭਾਗ ਕਰ ਦੇਣਾ, ਜੋ ਕਿ ਹੋ ਗਿਆ ਸੋਲਾਂ ਪੁਆਇੰਟ ਉਨਤਾਲੀ ਲੀਟਰ। ਪੈਂਤੀ ਪਰਸੈਂਟ ਯਕੀਨ ਕਰਨਾ ਆਪਾਂ ਇਹਨਾਂ ਅੰਕੜਿਆਂ ਤੇ, ਦਸ ਗੁਣਾ ਸੋਲਾਂ ਪੁਆਇੰਟ ਉਨਤਾਲੀ ਹੋ ਗਿਆ ਜੀ, ਜੋ ਕਿ ਹੋ ਗਿਆ ਭਾਗ ਕਰਕੇ ਦੋ ਤੇ ਦਸ ਪੁਆਇੰਟ ਤਿਹੱਤਰ ਲੀਟਰ, ਠੀਕ ਆ ਜੀ। ਪੀਕ ਤੇ ਆਪਣਾ ਜਾ ਕੇ ਚੌਦਾਂ ਤੋਂ ਪੰਦਰਾਂ ਲੀਟਰ ਔਸਤ ਮਿਲ ਸਕਦੀ ਆ। ਤੇ ਆਹ ਹੋ ਗਿਆ ਇਸ ਤੋਂ ਅੱਗੇ ਸੌਖਾ ਫਾਰਮੂਲਾ ਹੋਰ ਕੱਢਣ ਦਾ, ਜੇ ਤੁਸੀਂ ਕੱਢਣਾ ਹੋਵੇ। ਸੋ ਤੁਸੀਂ ਜਿਸ ਤਰ੍ਹਾਂ ਦੇਖਿਆ ਵੀ ਅੱਠ ਸੌ ਪੰਜਾਹ ਨੰਬਰ ਬਰੀਡਿੰਗ ਵਾਲੇ ਬੁੱਲ ਏ ਬੀ ਐਸ ਵਿੱਚ ਮੌਜੂਦ ਨੇ ਗਿਰ ਦੇ। ਸੋ ਆਪਾਂ ਉਹਨਾਂ ਨੂੰ ਦੱਸਦੇ ਹਾਂ ਵੀ ਜਿਹੜਾ ਸਾਇਰ ਦਾ ਅੱਗੇ ਜੋ ਡਾਟਰ ਵਿੱਚ ਉਹ ਹੋਣਾ ਪਾਸ ਹੋਣ, ਠੀਕ ਹੈ ਜੀ, ਬੀ ਡਬਲਯੂ ਵੀ ਜੈਨੇਟਿਕ ਦੇ ਅਨੁਸਾਰ ਜੇ ਆਪਾਂ ਦੇਖੀਏ ਅੱਠ ਸੌ ਪੰਜਾਹ ਨੂੰ ਦੋ ਤੇ ਆਪਾਂ ਡਿਵਾਈਡ ਕਰ ਦੇਣਾ, ਚਾਰ ਸੌ ਪਚਾਸੀ ਲੀਟਰ ਹੋ ਗਈ ਜੀ ਪਰ ਲੈਕਟੇਸ਼ਨ, ਜੋ ਕਿ ਬੁੱਲ ਤੋਂ ਅੱਗੇ ਡਾਟਰ ਨੂੰ ਜਾਣੀ ਆ। ਜਿਸ ਤਰ੍ਹਾਂ ਆਪਾਂ ਦੇਖਿਆ ਦਸ ਲੀਟਰ ਲਈ ਮਾਂ ਹੋ ਗਈ ਤੇ ਤਿੰਨ ਸੌ ਪੰਜ ਨੂੰ ਆਪਾਂ ਦਸ ਲੀਟਰ ਨਾਲ ਗੁਣਾ ਕਰਕੇ ਤਿੰਨ ਹਜ਼ਾਰ ਪੰਜਾਹ ਲੀਟਰ ਹੋ ਗਈ, ਠੀਕ ਆ ਜੀ। ਤਿੰਨ ਹਜ਼ਾਰ ਪੰਜਾਹ ਵਿੱਚ ਆਪਾਂ ਚਾਰ ਸੌ ਪੱਚੀ ਜੋ ਬੁੱਲ ਦਾ ਆਪਾਂ ਨੂੰ ਆ ਰਿਹਾ ਮਿਲਕ ਪਿੱਛੋਂ, ਉਹ ਐਡ ਕਰ ਦੇਣਾ, ਚੌਂਤੀ ਸੌ ਪਝੱਤਰ ਲੀਟਰ ਹੋ ਗਈ ਲੈਕਟੇਸ਼ਨ। ਸੋ ਚੌਂਤੀ ਸੌ ਪਝੱਤਰ ਨੂੰ ਆਪਾਂ ਤਿੰਨ ਸੌ ਪੰਜ ਤੇ ਭਾਗ ਕਰ ਦੇਣਾ, ਗਿਆਰਾਂ ਲੀਟਰ ਦੀ ਆਪਾਂ ਨੂੰ ਇੱਕ ਦਿਨ ਦੀ ਔਸਤ ਮਿਲ ਸਕਦੀ ਹੈ ਗਿਰ ਦੀ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਵਿੱਚ ਆਪਾਂ ਤੁਹਾਨੂੰ ਜੈਨਮਿਕ ਤੇ ਨੌਨ ਜੈਨਮਿਕ ਦਾ ਅੰਤਰ ਦੱਸਿਆ ਤੇ ਇਹਨਾਂ ਦਾ ਜੇ ਆਪਾਂ ਸੀਮਨ ਭਰਾਉਂਦੇ ਹਾਂ ਜੈਨਮਿਕ ਬੁੱਲ ਦਾ, ਉਹ ਦੁੱਧ ਦਾ ਦਸ ਲੀਟਰ ਤੇ ਕਿੰਨਾ ਜੰਪ ਕਰ ਸਕਦੇ ਆ ਤੇ ਉਹਨਾਂ ਦਾ ਫਾਰਮੂਲਾ ਦੱਸਿਆ ਵਾ ਵੀ ਕਿਵੇਂ ਕੱਢਣਾ ਦੁੱਧ ਦਾ ਮਿਲਕ ਰਿਕਾਰਡ, ਠੀਕ ਆ ਜੀ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।